ਉਹ ਬਚਪਨ ਤੋਂ ਇਕੱਠੀਆਂ ਗਾਉਂਦੀਆਂ ਸਨ ਨਾ ਘਰ ਦੇ ਵਿੱਚ, ਕਿਤੇ ਅ, ਸਹੇਲੀ ਦਾ ਵਿਆਹ ਹੈ, ਕਿਸੇ ਮਾਸੀ ਦਾ, ਚਾਚੀ ਦਾ ਵਿਆਹ ਹੈ, ਤੇ ਉੱਥੇ ਇਹ ਦੋਨੋਂ ਭੈਣਾਂ ਹੀ ਰਲ ਕੇ ਢੋਲਕੀ ਵਜਾਣੀ ਹੈ ਤੇ ਗਾਣੇ, ਤੇ ਉੱਥੋਂ ਹੀ ਦੋਨੋਂ ਇਕੱਠੀਆਂ ਸ਼ੁਰੂ ਹੋਈਆਂ।
ਹੈ ਜੀ।
ਆਂਟੀ ਪ੍ਰਕਾਸ਼ ਮਾਮਾ ਨਾਲੋਂ ਗਿਆਰਾਂ ਸਾਲ ਵੱਡੇ ਸਨ।
ਠੀਕ ਹੈ।
ਉਹਨਾਂ ਦੀ ਸ਼ਾਦੀ ਵੀ ਹੋ ਗਈ ਸੀ, ਬਟ ਰੇਡੀਓ ਤੇ ਜਦੋਂ ਮਾਮਾ ਗਾਈ, ਉਦੋਂ ਫੈਮਿਲੀ ਨੇ ਦੇਖਿਆ ਕਿ ਇਹ ਦੋਨੋਂ ਗਾਉਂਦੀਆਂ ਨੇ, ਤੇ ਇਹ ਦੋਨਾਂ ਦੀ ਰਿਕਾਰਡਿੰਗਸ ਵੀ ਲੋਕਾਂ ਨੇ, ਪ੍ਰੋਡਿਊਸਰਸ ਵਗੈਰਾ ਨੇ ਵੀ ਦੇਖਿਆ ਹੋਣਾ।
ਹਾਂਜੀ।
ਇਹਨਾਂ ਨੂੰ ਇਕੱਠੇ ਗਵਾਉਣਾ ਸ਼ੁਰੂ ਕੀਤਾ ਲਾਹੌਰ ਤੋਂ ਹੀ।
ਠੀਕ ਹੈ।
ਬਟ ਫਿਰ ਇੰਡੀਆ ਆ ਕੇ ਇਹਨਾਂ ਨੇ ਬਕਾਇਦਾ ਰਿਕਾਰਡਿੰਗਸ ਕੀਤੀਆਂ। ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁੱਭਾ, ਉਹ ਵਾਲਾ ਗੀਤ ਇਹਨਾਂ ਨੇ ਉਦੋਂ ਸ਼ੁਰੂ ਕੀਤਾ ਸੀ।
ਹਾਂਜੀ। ਹਾਂਜੀ ਬੰਕ।
ਫਿਰ ਮਾਵਾਂ ਤੇ ਧੀਆਂ ਦੀ ਦੋਸਤੀ ਆਈ।
ਹਾਂਜੀ।
ਫਿਰ ਇਹ ਮਸ਼ਹੂਰੀ ਦੇ ਉਸ ਮੁਕਾਮ ਤੇ ਪਹੁੰਚ ਗਈਆਂ ਕਿ ਜਿੱਥੇ ਦੋਵੇਂ ਇਕੱਠੀਆਂ ਹੁੰਦੀਆਂ ਸੀ, ਉੱਥੇ ਆਪੇ ਹੀ ਵਾਤਾਵਰਨ ਕੁਝ ਹੋਰ ਹੀ ਬਣ ਜਾਂਦਾ ਸੀ। ਇੱਕ ਇਹੋ ਜਿਹਾ ਵਾਤਾਵਰਨ ਜਿਹੜਾ ਅੱਜ ਤੱਕ ਕਾਇਮ ਹੈ। ਉਹ ਦੋਨੋਂ ਇਕੱਠੀਆਂ ਜਦੋਂ ਗਾਉਂਦੀਆਂ ਸਨ ਨਾ, ਤੇ ਬਹੁਤ ਚੰਗਾ ਲੱਗਦਾ ਸੀ। ਫਿਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਬਦਲਦਾ ਗਿਆ, ਜਿਸ ਤਰ੍ਹਾਂ ਹੁਣ ਵੀ ਅਸੀਂ ਦੇਖਦੇ ਹਾਂ ਜਿਵੇਂ ਟ੍ਰੈਂਡ ਚੇਂਜ ਹੁੰਦੇ ਨੇ, ਫਿਰ ਆਂਟੀ ਨੂੰ ਕੱਲਿਆਂ ਅਹ, ਕਿਤੇ ਆਫਰਸ ਆਉਣੀਆਂ ਸ਼ੁਰੂ ਹੋਈਆਂ।
ਠੀਕ ਹੈ ਜੀ।
ਮਾਮਾ ਕਿਉਂਕਿ ਮੇਰੇ ਫਾਦਰ ਦੀ ਨਿਗਰਾਨੀ ਦੇ ਹੇਠ ਸਨ, ਉਹ ਥੋੜੀ ਜਿਹੀ ਸਾਹਿਤਿਕ ਚੀਜ਼ਾਂ ਵੱਲ ਚਲੀ ਗਈ।
ਹਾਂਜੀ, ਉਹਨਾਂ ਦੇ- ਠੀਕ ਹੈ।
ਪ੍ਰਕਾਸ਼ ਆਂਟੀ ਬਹੁਤੇ ਲੋਕ ਗੀਤਾਂ ਦੇ ਵਿੱਚ ਰਹੀ, ਫਿਰ ਇਹ ਥੋੜੀਆਂ ਜਿਹੀਆਂ ਅੱਡ ਹੋ ਗਈਆਂ।